ਜਿਹੜਾ ਸੁਝਾਅ ਹੈ ਬੱਚਿਆਂ ਨੂੰ, ਇਹ ਕੁਛ ਮਾਪਿਆਂ ਦੇ ਨਿਰਭਰ ਹੈ। ਜਿਹੜੇ ਅੱਜ ਦੇ ਬੱਚੇ ਹੈ ਅਤੇ ਅੱਜ ਦੇ ਮਾਪੇ ਹੈ, ਇਹਨਾਂ ਦਾ ਬਹੁਤ ਬਾਹਲਾ ਫਰਕ ਪੈ ਗਿਆ। ਬਾਹਲਾ ਕੀ ਫਰਕ ਪੈ ਗਿਆ, ਜਦੋਂ ਤੋਂ ਮਤਲਬ ਵੀ ਅਸੀਂ ਪਹਿਲਾਂ ਵੇਹਦੇ ਹੁੰਦੇ ਸੀਗੇ ਅਤੇ ਅਸੀਂ ਵੇਹਣੇ ਵੀ ਸਾਡੇ ਪਿੰਡ ਦੇ ਜਿਹੜੇ ਪਹਿਲਾਂ ਵਾਲੇ ਬੰਦੇ ਸੀਗੇ, ਉਹ ਕੋ- ਇੱਥੋਂ ਕੋਟਕਪੂਰੇ ਵੀ ਤੁਰ ਕੇ ਜਾਂਦੇ ਸੀ ਪੜ੍ਹਨ।
ਹਾਂਜੀ।
ਉਦੋਂ ਮੁੜ ਕੇ ਵਾਲੇ ਹੋਏ, ਉਹ ਇੱਥੋਂ ਬਰਗਾੜੀ ਤੁਰ ਕੇ ਜਾਂਦੇ ਸੀ ਅਤੇ ਬਾਜਾਖਾਨਾ ਤੁਰ ਕੇ ਜਾਂਦੇ ਸੀ। ਬਾਜੇ ਡੋਡਾ ਦੇ ਸਣ 'ਚ ਸਕੂਲ ਆ, ਉਹ ਬਹੁਤ ਚਿਰ ਹੋ ਗਿਆ ਬਣੇ ਨੂੰ, ਉੱਥੇ ਜਾਂਦੇ ਸੀ।
ਅੱਛਾ ਜੀ।
ਅੱਜ ਬੱਚੇ ਸਾਡੇ ਸਾਡੇ ਬਾਹਰ ਚੋਂ ਚੜ੍ਹਦੇ ਆ, ਪਰ ਅੱਜ ਬੱਚੇ ਜਿਹੜੇ ਸਾਡੇ ਬਾਹਰ ਚੋਂ ਚੜ੍ਹਦੇ ਆ ਨਾ, ਉਹਦੇ ਵਿੱਚ ਵੀ ਚਲੋ ਚੜ੍ਹਨੇ ਵੀ ਚਾਹੀਦੇ ਆ, ਠੀਕ ਹੈ, ਜਿਹੋ ਜਿਹਾ ਜ਼ਮਾਨਾ ਬਦਲ ਗਿਆ ਉਹੋ ਜਿਹੇ ਹੋਣਾ ਵੀ ਚਾਹੀਦਾ।
ਹਾਂ।
ਪਰ ਮਾਂ ਪਿਓ ਦੇ ਵਿੱਚ ਨਾ ਥੋੜ੍ਹੀਆਂ ਜਿਹੀਆਂ ਕਮੀਆਂ ਪੈ ਜਾਂਦੀਆਂ, ਮਾਂ ਪਿਓ 'ਚ ਕਮੀਆਂ ਪੈ ਜਾਂਦੀਆਂ। ਮਾਂ ਪਿਓ ਨਾ ਬੱਚਿਆਂ ਦੀਆਂ ਬਾਹਲੀਆਂ ਲੋੜਾਂ ਪੂਰੀਆਂ ਕਰਨ ਲੱਗ ਜਾਂਦਾ। ਹਰ ਇੱਕ ਰਕਮ ਦੀ ਲੋੜ ਹੀ ਪੂਰੀ, ਹਰ ਇੱਕ ਰਕਮ ਦੀ ਲੋੜ ਹੀ ਪੂਰੀ ਕਰਨੀ ਮੌਕੇ 'ਤੇ। ਪਰ ਮੈਂ ਇਹ ਗੱਲ ਕਹਿੰਦਾ ਹੁੰਦਾ ਵੀ ਜਿਹੜੀਆਂ ਬੱਚੇ ਦੀਆਂ ਲੋੜਾਂ ਪੂਰੀਆਂ ਕਰਨੀਆਂ ਨਾ, ਉਹਨੂੰ ਥੋੜ੍ਹਾ ਜਿਹਾ ਚਿਰ ਅੜਕਾਓ। ਪੁੱਤ ਤੈਨੂੰ ਸਵੇਰੇ ਬਣਾ ਕੇ ਦੇਵਾਂਗੇ, ਪੁੱਤ ਤੈਨੂੰ ਪਰਸੋਂ ਲਿਆ ਕੇ ਦੇਵਾਂਗੇ। ਜੇ ਅਸੀਂ ਉਹਨੂੰ ਥੋੜ੍ਹਾ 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 ਇਸ ਲਹਿਰ 'ਤੇ ਲਾਵਾਂਗੇ ਤਾਂ ਉਹਦੇ 'ਚ ਨਾ ਸਹਿਣ ਸ਼ਕਤੀ ਪੂਰੀ ਹੋ ਜੂ। ਇਹ ਤਾਂ ਬਾਪੂ ਨੇ ਲਿਆ ਹੀ ਦੇਣਾ, ਇਹ ਤਾਂ ਬੀਬੀ ਨੇ ਮੈਨੂੰ ਬਣਾ ਹੀ ਦੇਣਾ ਸਵੇਰੇ, ਪਰਸੋਂ ਬਣਾ ਦੂਗੀ, ਚੌਥੇ ਬਣਾ ਦੂਗੀ, ਉਹ 'ਚ ਸਹਿਣ ਸ਼ਕਤੀ ਹੋ ਜੂ। ਇਹ ਅਸੀਂ ਹੁਣ ਕਾਫੀ ਚਿਰ ਹੋ ਗਿਆ ਮੁਹਾਨ ਵੇਖਿਆ, ਮੈਂ ਵੇਖਦਾ ਰਹਿੰਦਾ, ਲੋਕਾਂ ਨੇ ਇਹ ਛੱਡਤਾ, ਬੱਚੇ ਦੀ ਲੋੜ ਪੂਰੀ ਉਦੋਂ ਹੀ ਕਰ ਦੇਣੀ, ਬੱਚੇ ਦੀ ਲੋੜ ਪੂਰੀ ਉਦੋਂ ਹੀ ਕਰ ਦੇਣੀ।
ਭੜਕ ਦੇਣੀ।
ਪਰ ਜਦੋਂ ਫਿਰ ਬੱਚਾ ਆਪਣਾ ਜਵਾਨ ਹੋ ਜਾਂਦਾ ਨਾ, ਉਹ ਉਦੋਂ ਵੀ ਲੋੜ ਪੂਰੀ ਤੁਰਤ ਭਾਲਦਾ। ਜੇ ਤੁਰਤ ਭਾਲਦਾ ਫਿਰ ਉਹਦੇ 'ਚ ਕਈ ਕਮੀਆਂ ਪੈ ਜਾਂਦੀਆਂ।
ਹੂੰ। ਤੇ ਸਬਜ਼ੀ ਸੁਬਜੀ ਬੰਨੀ ਵੀ ਮੁੜਨ ਲੱਗ ਜਾਣਗੇ ਇਸ ਹਿਸਾਬ।
ਪੂਰੀ ਬਿਲਕੁਲ। ਸਿਆਣੇ ਬੰਦੇ ਕਹਿੰਦੇ ਆ, ਜੈਸੀ ਬੈਠਕ ਉਸੀ ਸੋਹਬਤ।
ਹਾਂਜੀ।
ਜੇ ਅਸੀਂ ਬੱਚੇ ਨੂੰ ਪਹਿਲਾਂ ਤੋਂ ਲੈ ਕੇ ਉਹ ਚੀਜ਼ 'ਤੇ ਲਾ ਲਾਂਗੇ, ਬਿਲਕੁਲ ਹੀ ਫਰਕ ਪਊਗਾ। ਹੁਣ ਬੱਚੇ ਨੂੰ ਮਾਂ ਪਿਓ ਆਪ ਲਾ ਕੇ ਵਿਖਾਵੇ, ਉਹਨੂੰ ਆਖੇ ਪੁੱਤ ਇਹ ਤਾਂ ਆਪਣਾ ਮਹੀਨੇ 'ਚ ਹੀ ਤਿਆਰ ਹੋ ਗਿਆ, ਆਹ ਤਾਂ ਆਪਣਾ ਇੰਨੇ ਚਿਰ 'ਚ ਹੀ ਤਿਆਰ ਹੋ ਗਿਆ, ਇਹਨੂੰ ਆਪਾਂ ਐਂ ਕਰੀਏ, ਇਹਨੂੰ ਆਪਾਂ ਐਂ ਕਰੀਏ, ਇਹਨੂੰ ਆਪਾਂ ਐਂ ਕਰੀਏ, ਅਤੇ ਉਸੇ 'ਤੇ ਬੱਚਾ ਲੱਗ ਜਾਂਦਾ।
ਅੱਛਾ, ਇੱਕ ਬਾਬਾ ਜੀ ਇਹ ਦੱਸਿਓ ਗੱਲਾਂ ਮੈਨੂੰ ਵੀ ਜੇ ਬੰਦਾ ਬਾਜ਼ਾਰ 'ਚੋਂ ਸਬਜ਼ੀ ਲਵੇ ਤਾਂ ਉਹਨੂੰ ਇੰਨਾ ਖਰਚਾ ਆ ਜੂ, ਹੁਣ ਤੁਸੀਂ ਕਿੰਨੇ ਪੈਸੇ ਬਚਾ ਲੈਂਦੇ ਆ ਘਰਦਿਆਂ ਦੇ ਆ ਸਬਜ਼ੀ ਸੁਬਜ਼ੀ ਘਰੇ ਤਿਆਰ ਕਰਕੇ?
ਅਸੀਂ ਤਾਂ ਤੁਸੀਂ ਇਹ ਮੋਟਾ ਜਿਹਾ ਹਿਸਾਬ ਆ ਵੀ ਘੱਟੋ ਘੱਟ ਮੇਰੇ ਖਿਆਲ ਆ ਵੀ ਪੰਜਾਹ ਸੱਠ ਰੁਪਏ ਤੋਂ ਘੱਟ ਤੱਕ ਇਹਦਾ ਸਰਦਾ ਹੀ ਨਹੀਂ ਗਾ ਡੇਲੀ ਦਾ।
ਡੇਲੀ ਦਾ।
ਕੋਈ ਆਹ ਗੰਢਾ ਪਾ ਲਾ, ਲਸਣ ਪਾ ਲਾ, ਧਨੀਆ ਪਾ ਲਾ, ਕੋਈ ਸਬਜ਼ੀ ਲੈ ਲਾ, ਕੁਛ ਲੈ ਲਾ, ਪੰਜਾਹ ਸੱਠ ਰੁਪਏ ਤਾਂ ਐਵੇਂ ਛੋਟੇ ਤੋਂ ਛੋਟੇ ਟੱਬਰ ਦਾ ਖਰਚਾ ਹੋਣਾ ਹੈਂ।
ਹੂੰ।
ਅਤੇ ਇਹ ਜਿਹੜਾ ਆਪਦਾ ਹੈ, ਚਲੋ ਵਧੀਆ ਸਰੀ ਜਾਂਦਾ।
ਰੋਜ਼ ਮਹੀਨੇ ਦਾ ਤੁਸੀਂ ਪੰਦਰਾਂ ਸੌ ਤਿੰਨ ਹਜ਼ਾਰ ਰੁਪਈਆ ਬਚਾਉਂਦੇ।
ਹਾਂ, ਤੇ ਆਪਾਂ ਆਪਦੀ ਮਿਹਨਤ ਤਾਂ ਗਿਣਨੀ ਨਹੀਂ, ਜਿਹੜੀ ਸਾਡੀ ਆਪਦੀ ਮਿਹਨਤ ਆ ਨਾ।
ਹੂੰ।
ਮੈਂ ਤਾਂ ਇੱਕ ਇਹਦੇ 'ਚ ਇੱਕ ਹੁਣ ਹੋਰੂ ਹੋਰੂ ਸੋਚਿਆ ਵਾ, ਇੱਕ ਸੇਵਾ ਹੈ ਜਿਹੜਾ ਆਮ ਖਾਸ ਛੱਤ 'ਤੇ ਕਈ ਵਾਰੀ ਚੜ੍ਹਨਾ, ਕਈ ਵਾਰੀ ਉਤਰਨਾ, ਸਰੀਰ ਬੜਾ ਕਾਇਮ ਹੈ, ਤੰਦਰੁਸਤੀ ਹੈ।
ਹੂੰ। ਜੀ।
ਐਕਸਰਸਾਈਜ਼ ਹੋ ਜਾਂਦੀ।
ਬਾਹਰ ਮੀਲ ਦੋ ਮੀਲ ਜਾਣ ਦੀ ਲੋੜ ਨਹੀਂ, ਉਹ ਇੱਥੇ ਆਪਦਾ ਹੀ ਬਹੁਤ ਵਧੀਆ। ਅਤੇ ਇੱਥੇ ਜੇ ਕਿਸੇ ਸਿਆਣੇ ਬੰਦੇ ਨਾਲ ਗੱਲਾਂ ਬਹਿ ਕੇ ਕਰਨੇ, ਉਹ ਆਂਹਦਾ ਵੀ ਠੀਕ ਹੈ ਤੁਹਾਡੀ ਗੱਲ, ਇਹ ਜਾਇਜ਼ ਹੈ।
ਹੂੰ।
ਇਹ ਲੋਕਾਂ ਤਾਂ ਇਹੋ ਹੀ ਹੈ ਬਈ ਜੇ ਅੱਜ ਦਾ ਸਮਾਂ ਵੇਖਣ, ਅੱਜ ਦਾ ਸਮਾਂ ਵੇਖਣ ਸਾਡੇ ਬੱਚਿਆਂ ਨੂੰ ਕੀ ਕੀ ਬਾਹਰ ਜਾਣ ਦੀਆਂ ਪਹੁੰਚਾਂ ਕਰਨੀਆਂ ਪੈ ਗਈਆਂ, ਕਾਹਤੋਂ ਪੈ ਗਈਆਂ। ਇਹ ਜੇ ਸਾਡੀਆਂ ਸਾਨੂੰ ਕਰਨਾ ਪੈ ਗਿਆ ਤੇ ਕੁਛ ਜਿਹੜਾ ਸਾਡਾ ਮਾਲਕ ਸਾਈਂ ਹੈ ਨਾ, ਜਿਵੇਂ ਅਸੀਂ ਪਰਿਵਾਰ ਦੇ ਇੱਕ ਅਸੀਂ ਆਪ ਮੈਂਬਰ ਹੁੰਦੇ ਹਾਂ ਅਤੇ ਸਾਨੂੰ ਸਰਕਾਰ ਵੱਲੋਂ ਬੜੀਆਂ ਕਟੌਤੀਆਂ ਆ ਗਈਆਂ ਅਤੇ ਸਾਡੇ ਬੱਚਿਆਂ ਨੂੰ ਬਾਹਰ ਬੜਾ ਕੁਛ ਕਰਨਾ ਪੈਂਦਾ ਅਤੇ ਕੁਛ ਨਾ ਕੁਛ ਸਿਆਣੇ ਹੋ ਕੇ ਇਹ ਮੁਹਾਰਾਂ ਮੋੜਨ ਅਤੇ ਬੱਚੇ ਵੀ ਖਿਆਲ ਕਰਨ ਅਤੇ ਉਹਨਾਂ ਦਾ ਮਾਂ ਪਿਓ ਵੀ ਖਿਆਲ ਕਰੇ, ਉਹਨਾਂ ਨੂੰ ਕਿਸੇ ਲਗਨ 'ਤੇ ਲਾਵੇ ਅਤੇ ਜਿਹੜਾ ਉਹਨਾਂ ਦਾ ਜੀਵਨ ਸੋਹਣਾ ਬਤੀਤ ਹੋਵੇ।
ਜੀ।
ਅਤੇ ਪਰ ਸਾਨੂੰ ਅੱਜ ਜੋ ਕੁਛ ਕਰਨਾ ਪੈਂਦਾ ਹੈ,
ਠੀਕ।
ਦੂਸਰੀਆਂ ਬਾਹਰ ਛਾਇਆ ਵੇਖ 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 ਕੇ ਕਰਨਾ ਪੈਂਦਾ ਹੈ।
ਹੂੰ।
ਜੀ।
ਅਤੇ ਪਰ ਸਾਨੂੰ ਇਹਨਾਂ ਤੋਂ ਥੋੜ੍ਹਾ ਜਿਹਾ ਧਿਆਨ ਆਪਣੇ ਵੱਲ ਹਰ ਇੱਕ ਇਨਸਾਨ ਦਾ, ਹਰ ਇੱਕ ਵਰਗ ਦਾ ਹੋਣਾ ਚਾਹੀਦਾ
ਜੀ।
ਜੀ।
ਇਸ ਤਰ੍ਹਾਂ।
ਧੰਨਵਾਦ ਬਾਪੂ ਜੀ ਬਹੁਤ ਬਹੁਤ।
ਠੀਕ।